ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ ਚਲੋ ਵੇਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ ਲਓ ਜੀ ਦੇਖੋ ਬੱਚਿਆਂ ਦਾ ਖਡਾਉਣਾ ਪ੍ਰਤਾਪਾ ਪੁਰਾਣੇ ਬੇੜਿਆਂ ਵਿੱਚ ਬੱਚੇ ਇਸ ਖਡਾਉਣੇ ਨਾਲ ਖੇਡਦੇ ਹੁੰਦੇ ਦੀ ਇਹ ਜਿਹੜਾ ਖਡਾਉਣਾ ਇਹ ਲੱਕੜੀ ਤੋਂ ਤਿਆਰ ਕੀਤਾ ਜਾਂਦਾ ਵੀ ਇਹੜਾ ਪਿੰਡ ਦਾ ਤਰਖਾਨ ਮਿਸਤਰੀ ਹੁੰਦੇ ਲੱਕੜ ਦਾ ਕੰਮ ਕਰਨ ਵਾਲੇ ਉਹ ਇਸ ਖੜਾਉਣੇ ਨੂੰ ਤਿਆਰ ਕਰਦੇ ਹੁੰਦੇ ਸੀ ਤੇ ਮੇਲਿਆਂ ਤੇ ਜਾ ਕੇ ਇਹੋ ਜਿਹੇ ਖੜਾਉਣੇ ਵੇਚਦੇ ਹੁੰਦੇ ਸੀ ਸੋ ਉਥੋਂ ਬੱਚੇ ਮੇਲਿਆਂ ਤੋਂ ਫਿਰ ਇਹਨਾਂ ਖੜਾਉਣਿਆਂ ਨੂੰ ਖਰੀਦੇ ਹੁੰਦੇ ਸੀ ਘਰ ਵਿੱਚ ਲਿਆ ਕੇ ਬੱਚੇ ਫਿਰ ਇਹਨਾਂ ਖਿਡਾਉਣਿਆਂ ਨਾਲ ਖੇਡ ਲੈਂਦੇ ਸੀ ਸੋ ਉਦੋਂ ਪਲਾਸਟਿਕ ਦੇ ਖਿਡਾਉਣੇ ਨਹੀਂ ਸੀ ਮਿਲਦੇ ਹੁੰਦੇ ਮੇਲਿਆਂ ਤੋਂ ਲੱਕੜ ਦੇ ਖਿਡਾਉਣੇ ਜਾਂ ਫਿਰ ਲੋਹੇ ਦੇ ਖਿਡਾਉਣੇ ਬਣੇ ਹੋਏ ਮਿਲਦੇ ਹੁੰਦੇ ਸੀ ਜਿਨ੍ਹਾਂ ਨਾਲ ਬੱਚੇ ਖੇਡ ਕੇ ਆਪਣਾ ਮਨ ਪਰਚਾਵਾ ਕਰ ਲੈਂਦੇ ਸੀ ਅੱਜ ਕੱਲ ਦੇ ਬੱਚੇ ਮੋਬਾਈਲਾਂ ਤੇ ਗੇਮਾਂ ਖੇਡ ਕੇ ਆਪਣਾ ਮਨ ਪਰਚਾਵਾ ਕਰਦੇ ਨੇ ਪਰ ਉਹ ਬੱਚਿਆਂ ਦੀ ਸਿਹਤ ਲਈ ਬਹੁਤ ਹੀ ਹਾਨੀਕਾਰਕਾ ਜਿਹੜਾ ਮੋਬਾਈਲ ਨੇ ਬਹੁਤ ਹੀ ਹਾਨੀਕਾਰਕ ਨੇ ਇਹਨਾਂ ਦਾ ਨਿਗਾ ਤੇ ਵੀ ਅਸਰ ਪੈਂਦਾ ਇਹ ਬਾਕੀ ਸਰੀਰ ਤੇ ਵੀ ਇਹ ਮੋਬਾਈਲ ਦੀਆਂ ਤਰੰਗਾਂ ਨੇ ਉਹ ਵੀ ਅਸਰ ਕਰਦੀਆਂ ਨੇ ਸੋ ਹੁਣ ਜਿਹੜੇ ਇਹੋ ਜਿਹੇ ਪ੍ਰਤਾਪੇ ਨੇ ਇਹ ਹੌਲੀ ਹੌਲੀ ਅਲੋਪ ਹੁੰਦੇ ਜਾ ਰਹੇ ਨੇ ਬਸ ਇੱਕ ਜਿਹੜੇ ਵਿਰਾਸਤੀ ਮਿਊਜ਼ੀਅਮ ਨੇ ਜਿਹਨਾਂ ਜਿਹੜੇ ਵੀਰ ਭੈਣ ਪ੍ਰਾਤਨ ਬਸਤਾ ਨੂੰ ਪ੍ਰੇਮ ਕਰਦੇ ਨੇ ਉਹਨਾਂ ਨੇ ਹੀ ਇਹ ਪ੍ਰਤਾਪੇ ਸਾਂਭੇ ਹੋਏ ਨੇ ਨਹੀਂ ਤਾਂ ਹੁਣ ਕਦੇ ਇਹ ਵੀ ਅਲੋਪ ਹੋ ਜਾਂਦੇ ਸੋਹੋ ਸੋ ਅੱਜ ਕੱਲ ਦੇ ਬੱਚਿਆਂ ਨੂੰ ਵੀ ਇਹੋ ਜਿਹੇ ਖੇਡਾਂ ਹੁੰਦਾ ਖੇਡਣਾ ਚਾਹੀਦਾ ਜਿਨ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਸੋ ਮਾਪਿਆਂ ਨੂੰ ਵੀ ਇਹੋ ਜਿਹੇ ਖੜਾਉਣੇ ਬੱਚਿਆਂ ਨੂੰ ਬਣਾ ਕੇ ਦੇਣੇ ਚਾਹੀਦੇ ਨੇ ਕਿ ਬੱਚਿਆਂ ਦਾ ਮੋਬਾਈਲਾਂ ਤੋਂ ਖਹਿੜਾ ਛੁੱਟ ਸਕੇ ਸੋ ਅੱਜ ਤੁਹਾਨੂੰ ਇਹੀ ਖਡਾਉਣਾ ਲਖਾਉਣਾਂ ਦੀ ਬੇ ਜਿਹਦਾ ਨਾ ਪ੍ਰਤਾਪ ਆਏਗਾ ਸੋ ਅਗਲੀ ਵੀਡੀਓ ਵਿੱਚ ਕੋਈ ਹੋਰ ਪ੍ਰਾਣੀ ਜੀ ਤੁਹਾਨੂੰ ਦਿਖਾਵਾਂਗਾ ਜੋ ਕੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ ਹੌਣ ਵਾਲੀਆਂ ਵੀਡੀਓ ਨੂੰ ਵੀ ਜ਼ਰੂਰ ਦੇਖਦੇ ਰਹਿਣਾ ਜਿਨੇ ਪਿਛਲੀਆਂ ਵੀਡੀਓ ਨਹੀਂ ਦੇਖੀਆਂ ਕਿਰਪਾ ਕਰਕੇ ਉਹ ਪਿਛਲੀਆਂ ਵੀਡੀਓ ਕੱਢ ਕੇ ਵੀ ਦੇਖ ਸਕਦੇ ਹੋ ਸੋ ਇੱਕ ਵਾਰ ਫੇਰ ਬੇਨਤੀ ਆ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਕਿਰਪਾ ਕਰਕੇ ਲਾਇਕ ਸ਼ੇਅਰ ਦਾ ਬਟਨ ਜਰੂਰ ਦਬਾ ਦਿਆ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹ ਆਪਣੇ ਵਰਸੇ ਨਾਲ ਜੁੜ ਸਕਣ ਸੋ ਮੈਂ ਥੋੜਾ ਜਿਆ ਤੁਹਾਨੂੰ ਇਹ ਪ੍ਰਤਾਪਾ ਚਲਾ ਕੇ ਵੀ ਦਿਖਾਉਣਾ ਕਿ ਕਿਸ ਤਰ੍ਹਾਂ ਇਹ ਕੰਮ ਕਰਦਾ ਹੁੰਦਾ ਦੀ ਸੋ ਆ ਦੇਖੋ ਜੀ ਇਸ ਤਰ੍ਹਾਂ ਹੈ ਚੱਲਦਾ ਹੁੰਦਾ ਸੀ ਇਹਨੂੰ ਕੋਈ ਚਾਬੀ ਦੇਣ ਦੀ ਲੋੜ ਨਹੀਂ ਪੈਂਦੀ ਨਾ ਹੀ ਕਿਤੇ ਇਹਦੇ ਚਾਬੀ ਲੱਗੀ ਹੋਈ ਏ ਇਹਦਾ ਜਿਹੜਾ ਕਾਰੀਗਰ ਬਣਾਉਂਦੇ ਹੁੰਦੇ ਸੀ ਇਹਨੂੰ ਵਜਨ ਕਰਕੇ ਇਹਨਾਂ ਦਾ ਜਿਹੜੇ ਆ ਸਾਈਡਾਂ ਦੇ ਹੱਥ ਲੱਗੇ ਨੇ ਇਹਦੇ ਇਹਨਾਂ ਦਾ ਵਜਨ ਕਰਕੇ ਇਹਨੂੰ ਤਿਆਰ ਕੀਤਾ ਜਾਂਦਾ ਸੀ ਇੱਕੋ ਜਿਹਾ ਬੈਲੈਂਸ ਰੱਖਿਆ ਜਾਂਦਾ ਸੀ ਵੀ ਕੇਸ ਵਾਸ ਨੂੰ ਡਿੱਗੇ ਨਾ ਸੋਏ ਦੋ ਤਰ੍ਹਾਂ ਨਾਲ ਚੱਲਦਾ ਸੀ ਇੱਕ ਤਵੇਂ ਦਾ ਨੂੰ ਦਿਖਾਇਆ ਇਸ ਤਰ੍ਹਾਂ ਤੇ ਇੱਕ ਇਸ ਤਰ੍ਹਾਂ ਇਹ ਜਿਹੜੇ ਪ੍ਰਤਾਪੇ ਹੁੰਦੇ ਦੀ ਇਹ ਇੱਕ ਟੰਗ ਵਾਲੇ ਵੀ ਹੁੰਦੇ ਸੀ ਤੇ ਦੋ ਡੰਗਾਂ ਵਾਲੇ ਵੀ ਇਹ ਜਿਹੜਾ ਮੇਰੇ ਕੋਲ ਸੰਭਿਆ ਹੋਇਆ ਇਹ ਦੋ ਡੰਗਾਂ ਵਾਲਾ ਜਿਹੜਾ ਇੱਕ ਟੰਗ ਵਾਲਾ ਹੁੰਦਾ ਸੀ ਉਹ ਉਂਗਲੀ ਉੱਤੇ ਰੱਖ ਕੇ ਵੀ ਚੱਲ ਪੈਂਦਾ ਸੀ ਸੋ ਦੇਖੋ ਕਿੰਨੀ ਵਧੀਆ ਕਾਰੀਗਰੀ ਕਰੀ ਜਿਹਾ ਮਿਸਤਰੀਆਂ ਨੇ ਹੱਥੇਂ ਚੀਜ਼ਾਂ ਇਹ ਤਿਆਰ ਕਰ ਦਿੰਦੇ ਸੀ ਤੇ ਬਿਲਕੁਲ ਨਾਲ ਪਰ ਹੁੰਦੇ ਦੀ ਉਹ ਲੋਕ ਜਿਹੜੇ ਇਹਨਾਂ ਨੂੰ ਤਿਆਰ ਕਰਦੇ ਹੁੰਦੇ ਸੀ ਪਰ ਉਹਨਾਂ ਦਾ ਦਿਮਾਗ ਬਹੁਤ ਤੇਜ਼ ਹੁੰਦਾ ਸੀ ਤਾਂ ਹੀ ਦਾ ਉਹ ਇਹੋ ਜਿਹੇ ਕਢਾਉਨੇ ਤਿਆਰ ਕਰ ਦਿੰਦਾ ਸੀ ਸੋ ਅੱਜ ਲਈ ਇੰਨਾ ਹੀ ਕਿਸੇ ਦਿਨ ਫੇਰ ਮਿਲਾਂਗੇ ਉਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਵਾਦ ਜੀ